ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। MalkitMohar vlog ਵਿੱਚ ਤੁਹਾਡਾ welcome ਹੈ ਜੀ। ਤੁਸੀਂ ਵਲੋਗ ਵਿੱਚ ਆਏ, thank you ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਧਰ ਆਪਾਂ ਸਵੇਰੇ ਸਵੇਰ ਦੇ ਕੰਮ ਸ਼ੁਰੂ ਸੀ, ਗਾਵਾਂ ਦੀ ਧਾਰ ਕੱਢ ਰਹੇ ਸੀ ਅਤੇ ਇੱਧਰ ਬਾਅਦ ਦੇ ਵਿੱਚ ਆਪਾਂ ਗਾਈਆਂ ਨੂੰ, ਡੰਗਰਾਂ ਨੂੰ ਨਾ ਬਹੁਤ ਜ਼ਿਆਦਾ ਗਰਮੀਆਂ ਦੇ ਵਿੱਚ ਪ੍ਰੋਬਲਮ ਆਉਂਦੀ ਆ, ਖਾਸ ਕਰਕੇ ਗਾਵਾਂ ਨੂੰ। ਗਰਮੀ ਸ਼ੁਰੂ ਹੁੰਦਿਆਂ ਹੀ ਇਹਨਾਂ ਨੂੰ ਬਹੁਤ ਜ਼ਿਆਦਾ ਚਿੱਚੜ ਪੈ ਜਾਂਦੇ ਨੇ ਅਤੇ ਇਹਦੇ ਵਾਸਤੇ ਆਪਾਂ ਨੂੰ ਪੰਦਰਾਂ ਦਿਨਾਂ ਦੇ ਵਿੱਚ ਇੱਕ ਵਾਰੀ ਦਵਾਈ ਜ਼ਰੂਰ ਮਲਣੀ ਪੈਂਦੀ ਆ। ਬਹੁਤ ਜ਼ਿਆਦਾ ਗਰਮੀ ਹੋਣ ਕਰਕੇ ਇਹਨਾਂ ਨੂੰ ਇਹ ਵੀ ਰੋਜ਼ ਰੋਜ਼ ਨਵਾਉਂਦੇ ਵੀ ਰਹਿਣਾ ਚਾਹੀਦਾ ਆ। ਸਫਾਈ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਣਾ ਪੈਂਦਾ ਆ ਅਤੇ ਫਿਰ ਹੀ ਮਤਲਬ ਵਧੀਆ ਦੁੱਧ ਦੇਣ ਦਿੰਦੀਆਂ ਨੇ। ਸਾਫ਼ ਸਫਾਈ ਇਹਨਾਂ ਦੀ ਰੱਖਣੀ ਅਤੇ ਨਾਲੇ ਇਹਨਾਂ ਨੂੰ ਪੱਠੇ ਸਮੇਂ ਸਿਰ ਪਾਉਣੇ ਅਤੇ ਧਿਆਨ ਰੱਖਣਾ ਚਿੱਚੜਾਂ ਤੋਂ ਬਚਾਅ ਲਈ। ਸਰਦੀ ਦਾ ਵੀ ਧਿਆਨ ਰੱਖਣਾ ਪੈਂਦਾ ਹੈ, ਗਰਮੀ ਦਾ ਵੀ ਧਿਆਨ ਰੱਖਣਾ ਪੈਂਦਾ ਆ। ਇਹਨਾਂ ਉੱਪਰ ਪੱਖਾ ਹੋਣਾ ਬਹੁਤ ਜ਼ਰੂਰੀ ਆ, ਜਿਵੇਂ ਸ਼ੈੱਡ ਦੇ ਵਿੱਚ ਵੱਜਦੇ ਨੇ। ਗਰਮੀ ਬਹੁਤ ਜ਼ਿਆਦਾ ਆ ਅਤੇ ਗਰਮੀ ਕਰਕੇ ਇਹਨਾਂ ਨੂੰ ਦੋ ਟਾਈਮ ਨਹਾਉਣਾ ਵੀ ਲਾਜ਼ਮੀ ਆ। ਇੱਧਰ ਆਪਾਂ ਟਰੈਕਟਰ ਦਾ ਬੈਰਿੰਗ ਨੂੰ ਗਰੀਸ ਕਰ ਰਹੇ ਸੀ। ਇਹ ਝੋਨਾ ਲਾਉਣ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਹੀ ਆਪਾਂ ਮਤਲਬ ਟਰੈਕਟਰ ਨੂੰ ਬੈਰਿੰਗਾਂ ਨੂੰ ਗਰੀਸ ਕਰਕੇ ਅਤੇ ਐਂਡ ਵੀ ਇਹਦੇ ਉੱਪਰਲੇ ਥੋੜ੍ਹੇ ਜਾਮ ਹੋਏ ਸੀ। ਛੋਟੇ ਮੋਟੇ ਕੰਮ ਮੈਂ ਟਰੈਕਟਰ ਦੇ ਆਪ ਹੀ ਕਰ ਲਈਦੇ ਨੇ ਘਰ ਹੀ। ਐਂਡ ਜਾਮ ਹੋਏ ਸੀ, ਇਹਨਾਂ ਨੂੰ ਖੋਲ੍ਹ ਕੇ ਅਤੇ ਇਹਨਾਂ ਨੂੰ ਵੀ ਗਰੀਸ ਕਰਕੇ ਅਤੇ ਜੋ ਵੀ ਟਰੈਕਟਰ ਚੱਲਣ ਦੇ ਵਿੱਚ ਥੋੜ੍ਹਾ ਸੌਖਾ ਹੋ ਜਾਵੇ, ਇਹਨਾਂ ਨੂੰ ਵੀ ਗਰੀਸ ਕਰਕੇ ਅਤੇ ਮੈਂ ਕੱਸ ਰਿਹਾ ਸੀ ਇੱਧਰ। ਅਤੇ ਇਹ ਆ ਵੀ ਮੁੜ ਕੇ ਪ੍ਰੋਬਲਮ ਨਹੀਂ ਆਉਂਦੀ ਫਿਰ ਕੱਦੂ ਦੇ ਵਿੱਚ ਜਾਂ ਕੰਮ ਕਾਰ ਕਰਦਿਆਂ ਕੋਈ ਕਿਤੇ ਬੈਰਿੰਗ ਟੁੱਟ ਜੇ, ਫਿਰ ਬਹੁਤ ਪ੍ਰੋਬਲਮ ਆਉਂਦੀ ਆ। ਉੱਧਰੋਂ ਸਮਾਂ ਫਿਰ ਘੱਟ ਹੁੰਦਾ ਆ, ਬਿਜਲੀ ਦਾ ਵੀ ਟਾਈਮ ਹੁੰਦਾ ਆ ਵੀ ਬਿਜਲੀ ਵੀ ਆਪਣੇ ਸਮੇਂ ਸਿਰ ਆਉਂਦੀ ਆ ਅਤੇ ਸਮੇਂ ਸਿਰ ਚਲ ਜਾਂਦੀ ਆ। ਅਤੇ ਇਸ ਕਰਕੇ ਆਪਾਂ ਪਹਿਲਾਂ ਹੀ ਟਰੈਕਟਰ ਨੂੰ ਰੈਡੀ ਕਰਕੇ, ਬੈਰਿੰਗ ਵਗੈਰਾ ਨੂੰ ਗਰੀਸ ਕਰਕੇ, ਐਂਡਾਂ ਨੂੰ ਗਰੀਸ ਕਰਕੇ ਅਤੇ ਇਹਨਾਂ ਨੂੰ ਮਤਲਬ ਗਰੀਸ ਕਰਕੇ ਸੀਲਾਂ ਨਵੀਆਂ ਪਾਈਆਂ ਸੀ ਵੀ ਇਹਦੇ ਵਿੱਚ ਪਾਣੀ ਨਾ ਜੋ ਜਾ ਸਕੇ। ਜਦੋਂ ਇਹ ਬੈਰਿੰਗਾਂ ਦੀਆਂ ਸੀਲਾਂ ਜਿਹੜੀਆਂ ਨੇ ਉਹ ਗਲ ਜਾਂਦੀਆਂ, ਟੁੱਟ ਜਾਂਦੀਆਂ ਨੇ ਅਤੇ ਫਿਰ ਅੰਦਰ ਪਾਣੀ ਚਲ ਜਾਂਦਾ ਆ ਅਤੇ ਗਾਰਾ ਮਿੱਟੀ ਜਾਂਦਾ ਆ ਅਤੇ ਜਿਸ ਦੇ ਨਾਲ ਫਿਰ ਬੈਰਿੰਗ ਟੁੱਟ ਜਾਂਦੇ ਨੇ। ਇਸ ਕਰਕੇ ਇਹਦੀਆਂ ਸੀਲਾਂ ਨਵੀਆਂ ਪਾ ਕੇ ਅਤੇ ਗਰੀਸ ਕਰਕੇ ਅਤੇ ਬੈਰਿੰਗ ਨੂੰ ਆਪਾਂ ਬੈਰਿੰਗ ਪਾ ਕੇ ਅਤੇ ਇਹਨੂੰ ਰੈਡੀ ਕਰਕੇ ਅਤੇ ਫਿਰ ਕੱਦੂ ਵਿੱਚ ਲੈ ਕੇ ਜਾਈਦਾ ਆ। ਨਹੀਂ ਤਾਂ ਜੇ ਨਾ ਪਾਈਆਂ ਹੋਣ ਤਾਂ ਪਾਣੀ ਅੰਦਰ ਜਾ ਕੇ ਫਿਰ ਬੈਰਿੰਗ ਟੁੱਟ ਜਾਂਦੇ ਨੇ ਇਹਦੇ। ਅਤੇ ਇਹਦੀ ਟਰੈਕਟਰ ਦੀ ਵੀ ਸਾਂਭ ਸੰਭਾਲ ਬਹੁਤ ਜ਼ਰੂਰੀ ਆ। ਇਹ ਆਪਣਾ ਰੋਜੀ ਰੋਟੀ ਆ, ਇਹਦਾ ਧਿਆਨ ਰੱਖਣਾ ਪੈਂਦਾ ਆ। ਏਅਰ ਕਲੀਨਰ ਸਾਫ਼ ਕਰਨਾ, ਇਹਦੀਆਂ ਤੇਲ ਸਾਫ਼ ਪਾਉਣਾ ਸ਼ੁੱਧ। ਅਤੇ ਇੱਧਰ ਆਪਾਂ ਗਰਮੀ ਜ਼ਿਆਦਾ ਹੋਣ ਕਰਕੇ ਟਰੈਕਟਰ ਥੋੜ੍ਹਾ ਗਰਮ ਹੁੰਦਾ ਸੀ, ਇਸ ਕਰਕੇ ਸ਼ੋਅ ਇਹਦੀ ਅੱਗੋਂ ਖੋਲ੍ਹ ਰੱਖੀ ਸੀ ਥੋੜ੍ਹੀ। ਅਤੇ ਬਾਅਦ ਦੇ ਵਿੱਚ ਆਪਾਂ ਬੈਰਿੰਗਾਂ ਨੂੰ ਕਰਕੇ ਗਰੀਸ ਅਤੇ ਇੱਧਰ ਚੱਕਾ ਫਿੱਟ ਕਰ ਰਹੇ ਹਾਂ, ਚੱਕਾ ਫਿੱਟ ਕਰ ਰਹੇ ਹਾਂ। ਅਤੇ ਬਾਅਦ ਦੇ ਵਿੱਚ ਆਪਾਂ ਇਹਨੂੰ ਹੁਣ ਕੱਦੂ ਮਾਰਨ ਵਾਸਤੇ ਲੈ ਕੇ ਜਾਣਾ ਪੈਲੀ ਦੇ ਵਿੱਚ। ਲੇਬਰ ਲੱਗੀ ਹੋਈ ਸੀ ਪੈਲੀ ਦੇ ਵਿੱਚ ਬਾਹਰ, ਪਹਿਲੋਂ ਮਤਲਬ ਕੱਦੂ ਮਾਰਿਆ ਸੀ ਦੋ ਕਿੱਲੇ, ਅਤੇ ਫਿਰ ਮੈਨੂੰ ਜਦ ਲੱਗਿਆ ਵੀ ਜਿਵੇਂ ਸੀਲਾਂ ਖਰਾਬ ਨੇ ਇਹਦੀਆਂ ਅਤੇ ਪਾਣੀ ਅੰਦਰ ਜਾ ਸਕਦਾ, ਬੈਰਿੰਗ ਨਾ ਖਰਾਬ ਹੋ ਜਾਣਾ, ਇਸ ਲਈ ਫਿਰ ਇਹਨੂੰ ਮੈਂ ਖੋਲ੍ਹ ਕੇ ਅਤੇ ਗਰੀਸ ਕੀਤੀ ਅਤੇ ਚੱਕਾ ਫਿੱਟ ਕਰਕੇ ਫਿਰ ਇਹਨੂੰ ਮੈਂ ਲੈ ਕੇ ਜਾਣਾ ਹੁਣ। ਇੱਧਰ ਗਰਮੀ ਵੀ ਬਹੁਤ ਜ਼ਿਆਦਾ ਸੀ ਅਤੇ ਸਾਈਡ ਤੋਂ ਮੈਂ ਪੱਖਾ ਲਾਇਆ ਸੀ ਹਵਾ ਵਾਲਾ। ਅਤੇ ਬਸ ਥੋੜ੍ਹਾ ਹੀ ਕੰਮ ਰਹਿ ਗਿਆ ਹੁਣ, ਚਿਕਨਟ ਕੱਸੇ ਗਏ ਨੇ ਇਹਦੇ ਅਤੇ ਫਿਰ ਆਪਾਂ ਲੈ ਕੇ ਜਾਣਾ ਟਰੈਕਟਰ ਪੈਲੀ ਦੇ ਵਿੱਚ। ਝੋਨੇ ਦਾ ਤਕਰੀਬਨ ਸੀਜ਼ਨ ਸ਼ੁਰੂ ਹੋ ਚੁੱਕਿਆ ਆ। ਐਤਕੀ ਮਤਲਬ ਪੰਜ ਸੱਤ ਦਿਨ ਸਰਕਾਰ ਨੇ ਪਹਿਲਾਂ ਹੀ ਦੇ ਦਿੱਤੇ ਸੀ ਝੋਨਾ ਲਾਉਣ ਵਾਸਤੇ, ਅਤੇ ਪਹਿਲੋਂ ਹੀ ਮਤਲਬ ਝੋਨਾ ਸ਼ੁਰੂ ਹੋ ਗਿਆ ਆ। ਅਤੇ ਸਮੇਂ ਸਿਰ ਪਨੀਰੀ ਬੀਜੀ ਹੋਵੇ ਅਤੇ ਟਾਈਮ ਦੇ ਨਾਲ ਫਿਰ ਇਹ ਆ ਵੀ ਝੋਨਾ ਲੱਗ ਜਾਂਦਾ ਹੈ। ਇੱਧਰ ਚੱਕਾ ਫਿੱਟ ਹੋ ਗਿਆ ਆਪਣੇ ਟਰੈਕਟਰ ਦਾ। ਇੱਧਰ ਜਿਹੜਾ ਝੋਨਾ ਅਗੇਤਰਾ ਲੱਗਾ ਸੀ, ਇਹਨੂੰ ਆਪਾਂ ਖਾਦ ਪਾਉਣ ਲੱਗੇ ਹਾਂ, ਖਾਦ ਸੁਪਰ ਖਾਦ ਪਾਉਣ ਲੱਗੇ ਹਾਂ ਅਤੇ ਨਾਲ ਸੁਪਰ ਖਾਦ ਦੇ ਵਿੱਚ ਦਵਾਈ ਮਿਕਸ ਕਰਕੇ ਇਹਨੂੰ ਪਾਉਣੀ ਹੈ, ਜਾਂ ਦੁਬਾਰਾ ਫਿਰ ਦੁਬਾਰਾ ਨਾ ਜ਼ਿਆਦਾ ਫਿਰ ਖੇਚਲ ਕਰਨੀ ਪਵੇ, ਦਵਾਈ ਨਾਲ ਹੀ ਮਿਕਸ ਕਰਕੇ ਸੁਪਰ ਖਾਦ ਦੇ ਪਾ ਦੇਣੀ ਆ, ਮਚੈਟੀ ਅਤੇ ਨਾਲ ਸੁਪਰ ਖਾਦ, ਜੋ ਮਤਲਬ ਦੁਬਾਰਾ ਨਾ ਫੇਰ ਖੇਚਲ ਕਰਨੀ ਪਏ। ਖੋਬੇ ਦੇ ਵਿੱਚ ਤੁਰਨਾ ਵੀ ਬਹੁਤ ਔਖਾ ਹੁੰਦਾ ਜਦੋਂ ਪੈਲੀਆਂ ਗਿੱਲੀਆਂ ਹੁੰਦੀਆਂ ਨੇ, ਅਤੇ ਇਸ ਕਰਕੇ ਆਪਾਂ ਨਾਲ ਹੀ ਮਿਕਸ ਕਰਕੇ ਪਾ ਦਿੰਦੇ ਹਾਂ। ਮੈਂ ਇਕੱਲਾ ਹਾਂ ਪਾਉਂਦੇ ਦੀ ਮੈਂ ਵੀਡੀਓ ਤਾਂ ਨਹੀਂ ਬਣਾਈ। ਅਤੇ ਇੱਧਰ ਮਿਕਸ ਕਰਕੇ ਅਤੇ ਮੈਂ ਖਾਦ ਦਵਾਈ ਅਤੇ ਇਹਨੂੰ ਫਿਰ ਮੈਂ ਇਕੱਠੀ ਨੂੰ ਪਾਉਣ ਲੱਗਾ। ਚਲੋ ਜੀ, ਮਿਲਦੇ ਹਾਂ ਅਗਲੇ ਬਲੌਗ 'ਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Bye bye.